ਇਹ ਮੇਰੇ ਪਿੱਛੇ ਮਜ਼ਦੂਰ ਬੰਦੇ ਕੰਮ ਕਰ ਰਹੇ ਨੇ। ਇਸ ਵਕਤ ਆਪਾਂ ਖਡੂਰ ਸਾਹਿਬ ਹਲਕੇ ਵਿੱਚ ਆ ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਇਹ ਇਸ ਵਕਤ ਕਿਹੜੀ ਪਾਰਟੀ ਤੋਂ, ਕਿਹੜੇ ਉਮੀਦਵਾਰ ਤੋਂ ਉਮੀਦ ਵਿੱਚ ਨੇ ਜਿਹੜਾ ਇਹਨਾਂ ਦਾ ਭਲਾ ਕਰੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਕਰਲਾਲ ਸਿੰਘ ਜੀ।
ਗੁਰਲਾਲ ਸਿੰਘ।
ਹਾਂਜੀ।
ਗੁਰਲਾਲ ਸਿੰਘ ਜੀ, ਹੁਣ ਤੱਕ ਕਿਹੜੀ ਪਾਰਟੀ ਨੇ ਤੁਹਾਡਾ ਜੀਵਨ ਸੁਧਾਰਿਆ?
ਕਿਸੇ ਨੇ ਨਹੀਂ ਭਾਜੀ ਜੀ, ਸਾਨੂੰ ਤਾਂ ਪਤਾ ਹੀ ਨਹੀਂ।
ਅੱਛਾ, ਕਿਸੇ ਨੇ ਨਹੀਂ ਸੁਧਾਰਿਆ ਜੀ।
ਹਾਂਜੀ। ਹਾਂ ਹਾਂਜੀ, ਕਿਸੇ ਨੇ।
ਬਾਈ ਜੀ, ਇਸ ਵਾਰ ਕਿਹੜੀ ਪਾਰਟੀ ਤੋਂ ਉਮੀਦ ਹੈ ਤੁਹਾਨੂੰ?
ਕਿਸੇ ਤੋਂ ਨਹੀਂ ਜੀ।
ਕਿਸੇ ਤੋਂ ਉਮੀਦ ਨਹੀਂ ਗੀ?
ਨਹੀਂ ਜੀ।
ਕਿਸੇ ਨੇ ਕੁਝ ਨਹੀਂ ਕੀਤਾ?
ਕੀਤੇ ਕਿਸੇ ਨੇ ਕੁਛ ਨਹੀਂ ਕੀਤਾ ਜੀ ਸਾਡਾ, ਅਸੀਂ ਗਰੀਬਾਂ ਦਾ ਨਾ।
ਅੱਛਾ ਅੱਛਾ
ਸਾਡਾ ਇਹੋ ਹਾਲ ਰਿਹਾ ਜੀ, ਨਾ ਕਿਸੇ ਨੇ ਸਾਨੂੰ ਦੱਸਿਆ, ਨਾ ਕਿਸੇ ਨੇ ਸਾਨੂੰ ਪੁੱਛਿਆ ਜੀ। ਇਹੋ ਸਾਡਾ ਗਰੀਬਾਂ ਦਾ ਹਾਲ ਰਿਹਾ ਜੀ।
ਅੱਛਾ, ਤੁਹਾਡਾ ਅੱਛਾ ਹੂੰ
ਮੰਦਾ ਹੀ ਮੰਦਾ ਹੀ ਹਾਲ ਰਿਹਾ ਜੀ। ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਨਾ ਦੱਸਿਆ ਜੀ ਕਿਸੇ ਨੇ। ਸਾਡੀ ਦਾ ਕੰਮ ਹੀ ਚੱਲੀ ਚੱਲਦਾ ਤੇ ਨਾ ਸਾਨੂੰ ਪਤਾ ਜੀ ਕਿਸੇ ਗੱਲ ਦਾ।
ਹੂੰ ਹੂੰ ਹੂੰ
ਹਾਂਜੀ, ਸਾਨੂੰ ਕਿਸੇ ਨੇ ਸਾਡਾ ਜੀਵਨ ਨਹੀਂ ਸੁਧਾਰਿਆ।
ਹੂੰ ਅੱਛਾ, ਤੁਹਾਡਾ ਜਿਹੜਾ ਇਹ ਪਿੰਡ ਆ, ਇਹ ਕਿਹੜੇ ਹਲਕੇ 'ਚ ਪੈਂਦਾ?
ਹਾਂਜੀ। ਸਜਾਦਾ ਜੀ। ਜੀ
ਨਹੀਂ, ਹਲਕਾ ਕਿਹੜਾ ਪੈਂਦਾ ਪਤਾ ਤੁਹਾਨੂੰ ਕਿ ਨਹੀਂ ਪਤਾ?
ਪ੍ਰੋ ਹਾਂ, ਜੀਰਾ ਜੀ, ਜੀਰਾ ਜੀ।
ਨਹੀਂ ਯਾਰ, ਜੀਰਾ ਨਹੀਂ, ਹਲਕਾ ਕਿ- ਨਹੀਂ ਨਹੀਂ, ਕਿਹੜੇ ਹਲਕੇ 'ਚ ਪੈਂਦਾ?
ਹਾਂ,
Lok Sabha ਹਲਕਾ ਕਿਹੜਾ ਤੁਹਾਡਾ ਪਤਾ?
ਪਤਾ ਨਹੀਂ। ਨਹੀਂ ਜੀ ਪਤਾ ਨਹੀਂ ਜੀ।
ਨਹੀਂ ਪਤਾ? ਬਾਈ, ਤੁਹਾਨੂੰ ਪਤਾ ਤੁਹਾਡਾ ਪਿੰਡ ਕਿਹੜੇ ਹਲਕੇ 'ਚ ਪੈਂਦਾ?
ਨਹੀਂ ਜੀ, ਸਾਨੂੰ ਨਹੀਂ।
ਕਿਹੜੇ ਕਿਹੜੇ ਉਮੀਦਵਾਰ ਐਮਪੀ ਖੜੇ ਨੇ ਪਤਾ ਤੁਹਾਨੂੰ?
ਨਹੀਂ ਜੀ, ਉਹਨਾਂ ਦਾ ਵੀ ਨਹੀਂ ਸਾਨੂੰ।
ਤੁਹਾਨੂੰ ਪਤਾ ਜੀ ਕਿਹੜੇ ਕਿਹੜੇ ਐਮਪੀ ਖੜੇ ਆ ਤੁਹਾਡੇ?
ਨਹੀਂ ਜੀ, ਹਾਂ, ਨਹੀਂ ਪਤਾ ਜੀ।
ਨਹੀਂ ਪਤਾ? ਇਹ ਬਾਈ ਇੱਧਰ ਖੜੇ ਨੇ। ਬਾਈ ਜੀ, ਤੁਹਾਡੇ ਹਲਕੇ ਦੇ ਵਿੱਚ ਕਿਹੜੇ ਕਿਹੜੇ ਐਮਪੀ ਖੜੇ ਨੇ ਪਤਾ?
ਨਹੀਂ ਜੀ।
ਨਹੀਂ ਪਤਾ?
ਨਹੀਂ ਜੀ।
ਕਿਹੜੇ ਹਲਕੇ 'ਚ ਤੁਹਾਡਾ ਪਿੰਡ ਪੈਂਦਾ ਇਹ ਪਤਾ?
ਨਹੀਂ ਜੀ।
ਨਹੀਂ ਪਤਾ?
ਨਹੀਂ ਜੀ।
ਅੱਛਾ, ਕਿਹੜੀ ਪਾਰਟੀ ਨੇ ਹੁਣ ਤੱਕ ਤੁਹਾਡਾ ਭਲਾ ਕੀਤਾ?
ਇਹ ਕਿਸੇ ਨੇ ਨਹੀਂ ਜੀ ਕੀਤਾ।
ਕਿਸੇ ਨੇ ਨਹੀਂ ਕੀਤਾ?
ਨਹੀਂ ਜੀ ਕੀਤਾ।
ਅੱਛਾ, ਤੁਸੀਂ ਦੇਖ ਸਕਦੇ ਹੋ ਇਹਨਾਂ ਭਰਾਵਾਂ ਨੂੰ ਮਜ਼ਦੂਰੀ ਕਰ ਰਹੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਪਿੰਡ ਕਿਹੜੇ ਹਲਕੇ 'ਚ ਪੈਂਦਾ ਤੇ ਸਾਡੇ ਹਲਕੇ 'ਚ ਕਿਹੜੇ-ਕਿਹੜੇ ਉਮੀਦਵਾਰ ਖੜੇ ਨੇ।
ਹਾਂ।
ਤੁਸੀਂ ਦੇਖ ਸਕਦੇ ਹੋ ਜਨਤਾ ਵਿਚਾਰੀ, ਇਹਨਾਂ ਸਰਕਾਰਾਂ ਨੇ, ਇਸ ਸਿਸਟਮ ਨੇ ਲੋਕਾਂ ਨੂੰ ਕੁਝ ਨਹੀਂ ਸਮਝਾਇਆ, ਕੁਝ ਨਹੀਂ ਸਿਖਾਇਆ, ਕੋਈ ਜਾਣਕਾਰੀ ਨਹੀਂ, ਕੋਈ ਚੇਤਨਾ ਨਹੀਂ, ਸਿਰਫ ਆਪਣੀਆਂ ਲੀਡਰੀਆਂ, ਆਪਣੀਆਂ ਨੇਤਾਗਿਰੀਆਂ ਅੱਜ ਤੱਕ ਕੀਤੀਆਂ ਨੇ। ਜੇਕਰ ਇਹਨਾਂ ਨੂੰ ਕੁਝ ਨਹੀਂ ਪਤਾ, ਇਹਨਾਂ ਨੂੰ ਆਪਣਾ ਹਲਕਾ ਨਹੀਂ ਪਤਾ, ਇਹਨਾਂ ਨੂੰ ਕੋਈ ਉਮੀਦਵਾਰ ਨਹੀਂ ਪਤਾ, ਤਾਂ ਇਹ ਕਿੱਦਾਂ ਚੇਤਨਾ ਨਾਲ ਵੋਟ ਪਾ ਸਕਦੇ ਨੇ? ਸੋ ਉਹ ਕਹਿੰਦੇ ਨੇ ਅੱਜ ਤੱਕ ਕਿਸੇ ਪਾਰਟੀ ਨੇ ਇਹਨਾਂ ਦਾ ਕੱਖ ਨਹੀਂ ਸਵਾਰਿਆ, ਕੱਖ ਨਹੀਂ ਸੁਧਾਰਿਆ। ਇੱਥੇ ਇੱਕ ਮਾਤਾ ਜੀ ਖੜੇ ਨੇ। ਤੁਹਾਡਾ ਜਿਹੜਾ ਇਹ ਪਿੰਡ ਹੈ, ਇਹ ਕਿਹੜੇ Lok Sabha ਹਲਕੇ 'ਚ ਪੈਂਦਾ ਪਤਾ ਕਿ ਨਹੀਂ ਪਤਾ?
ਹਾਂਜੀ, ਆਪਣੇ ਜੀਰੇ 'ਚ ਪੈਂਦਾ ਬੇਟਾ ਕਿ
ਨਹੀਂ ਨਹੀਂ, Lok Sabha ਹਲਕੇ ਕਿਹੜੇ 'ਚ ਪੈਂਦਾ ਪਤਾ ਕਿ ਨਹੀਂ ਪਤਾ?
ਨਹੀਂ, ਇਸ ਬਾਰੇ ਨਹੀਂ ਥੋੜ੍ਹਾ ਜਿਹਾ ਪਤਾ ਮੈਨੂੰ।
ਨਹੀਂ ਪਤਾ। ਇਸ ਵਾਰ ਕਿਹੜੇ ਕਿਹੜੇ ਐਮਪੀ ਉਮੀਦਵਾਰ ਖੜੇ ਆ ਤੁਹਾਡੇ ਹਲਕੇ 'ਚ, ਕਿਸੇ ਦਾ ਨਾਮ ਪਤਾ?
ਆਪਣੇ ਆਪਾਂ ਜੀਰੇ ਦੇ ਵਿੱਚ ਆਪਣੇ ਕੁਲਬੀਰ ਸਿੰਘ, ਕੁਲਬੀਰ ਸਿੰਘ ਖੜਾ ਹੈ।
ਹੂੰ ਹੋਰ ਕਿਹੜੇ ਕਿਹੜੇ ਖੜੇ ਆ?
ਪਤਾ ਹੈ ਤੁਹਾਡੇ ਐਮਪੀ ਕਿਹੜੇ ਕਿਹੜੇ ਖੜੇ ਆ ਕਿ ਨਹੀਂ ਪਤਾ?
ਨਹੀਂ, ਇਹਨਾਂ ਕੁ ਪਤਾ, ਥੋੜਾ ਜਿਹਾ ਪਤਾ ਲੱਗਾ ਇਹਨਾਂ ਕੁਲਬੀਰ ਸਿੰਘ ਦੀ ਅੱਜ ਵੀ ਪਾਰਟੀ ਵੇਖੀ ਮੈਂ, ਤਾਂ ਕਰਕੇ ਜਦੋਂ ਜੀਰੇ ਗਈ ਸੀ, ਉਹਨਾਂ ਦੀ ਪਾਰਟੀ ਦੇਖੀ ਸੀ। ਹਾਂਜੀ।
ਅੱਛਾ, ਬਾਕੀ ਉਮੀਦਵਾਰ ਨਹੀਂ ਪਤਾ?
ਨਹੀਂ, ਅਜੇ ਨਹੀਂ, ਅਜੇ ਨਹੀਂ ਪਤਾ ਬੇਟਾ।
ਹੂੰ ਤੁਹਾਨੂੰ ਪਤਾ ਤੁਹਾਡੇ ਹਲਕੇ ਦੇ ਵਿੱਚ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ?
ਹਾਂ। ਹਾਂ, ਕੀਤਾ ਹੀ ਹੋਵੇਗਾ ਪਹਿਲਾਂ, ਅਜੇ ਪਤਾ ਨਹੀਂ ਵੈਸੇ, ਪਤਾ ਨਹੀਂ ਅਜੇ ਬੇਟਾ, ਪਤਾ ਨਹੀਂ।
ਨਹੀਂ ਪਤਾ। ਅੱਛਾ, ਤੁਹਾਨੂੰ ਪਤਾ ਤੁਹਾਡੇ ਹਲਕੇ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਖੜਾ ਹੈ, ਪਤਾ ਹੈ ਕਿ ਨਹੀਂ ਪਤਾ?
ਹਾਂਜੀ, ਹੁਣ ਆਂਦੇ ਆ ਵੀ ਅੰਮ੍ਰਿਤਪਾਲ ਸਿੰਘ ਖੜਾ ਹੈ, ਹਾਂਜੀ ਹਾਂ, ਸੁਣਿਆ, ਇਹ ਨਹੀਂ ਕਿ ਬਾਤ ਸੁਣੀ ਉਹਨਾਂ ਦੀ ਬਾਰੇ।
ਅੱਛਾ,
ਹਾਂਜੀ ਹਾਂ, ਹੁਣ ਥੋੜਾ ਜਿਹਾ ਪਤਾ ਲੱਗਾ ਵੀ ਉਹ ਖੜਾ ਹੈ। ਹਾਂਜੀ।
ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਆਹੀ ਜੀਵਨ ਪੱਧਰ ਪੰਜਾਹ ਸਾਲ ਪਹਿਲਾਂ ਸੀ, ਕਿਰਤੀ ਮਜ਼ਦੂਰਾਂ ਦੀ ਇਹੀਓ ਜ਼ਿੰਦਗੀ ਸੀ ਤੇ ਅੱਜ ਵੀ ਉਹੀ ਹੈ। ਨਾ ਤਾਂ ਪੰਜਾਹ ਸਾਲ ਪਹਿਲਾਂ ਇਹਨਾਂ ਦੀ ਜ਼ਿੰਦਗੀ ਚੰਗੀ ਸੀ ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਉਹੀ ਧੰਦ ਪਿੱਟ ਰਹੇ ਨੇ। ਨਾ ਜਾਣਕਾਰੀ ਇਹਨਾਂ ਦੇ ਦਾਦਿਆਂ ਪੜਦਾਦਿਆਂ ਨੂੰ ਕਦੇ ਕੋਈ ਦਿੱਤੀ ਗਈ ਸਰਕਾਰਾਂ ਵੱਲੋਂ, ਸਿਸਟਮ ਵੱਲੋਂ, ਤੇ ਨਾ ਅੱਜ ਇਹਨਾਂ ਨੂੰ ਹੈ। ਤੇ ਇਹੀ ਦੇਸ਼ ਦੀ ਅਸਲੀ ਤਸਵੀਰ ਹੈ। ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਭੱਠਾ ਮਜ਼ਦੂਰ ਕੰਮ ਕਰ ਰਹੇ ਨੇ। ਇਹ ਛੋਟੇ ਬੱਚੇ ਤੋਂ ਲੈ ਕੇ ਉਹ ਭੈਣ ਸਮੇਤ ਇਹ ਸਵੇਰ ਮੂੰਹ ਮੂੰਹ ਹਨੇਰੇ ਤੋਂ ਲੈ ਕੇ ਹੁਣ ਇਸ ਟਾਈਮ ਸੂਰਜ ਡੁੱਬ ਚੁੱਕਾ ਹੈ ਤੇ ਰਾਤ ਹਨੇਰੇ ਤੱਕ ਇਹ ਕੰਮ ਕਰਨਗੇ। ਇਹ ਇਸ ਟਾਈਮ ਖਡੂਰ ਸਾਹਿਬ ਹਲਕੇ ਦੇ ਵਿੱਚ ਨੇ ਔਰ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਨੂੰ ਕਿਹੜੀ ਪਾਰਟੀ ਤੋਂ ਉਮੀਦਾਂ ਨੇ ਤੇ ਕਿਹੜੀ ਪਾਰਟੀ ਨੇ ਹੁਣ ਤੱਕ ਇਹਨਾਂ ਦੀ ਜ਼ਿੰਦਗੀ ਸਵਾਰੀ ਹੈ। ਹਾਂਜੀ ਬਾਈ ਜੀ, ਹੁਣ ਤੱਕ ਕਿਹੜੀ ਪਾਰਟੀ ਨੇ ਤੁਹਾਡਾ ਸਵਾਰਿਆ ਜਾਂ ਤੁਹਾਡੀ ਜ਼ਿੰਦਗੀ ਨੂੰ ਵਧੀਆ ਬਣਾਇਆ?
ਹੁਣ ਤੱਕ ਸਾਨੂੰ ਸਰ ਕਿਸੇ ਪਾਰਟੀ ਤੋਂ ਉਮੀਦ ਨਹੀਂ ਹੈਗੀ ਸਰ, ਕਿਸੇ ਨੇ ਸਾਡਾ ਸਵਾਰਿਆ ਸਰ।
ਅੱਛਾ, ਸਵੇਰ ਤੋਂ ਲੈ ਕੇ ਕਿੰਨਾ ਕਦੋਂ ਕੁ ਕੰਮ ਸ਼ੁਰੂ ਕਰਦੇ ਹੋ, ਕਿੰਨਾ ਕੁ ਟਾਈਮ ਕਰਨਾ ਪੈਂਦਾ?
ਹਾਂਜੀ ਸਰ। ਸਰ ਰਾਤ ਦੇ ਇੱਕ ਵਜੇ ਤੋਂ ਲੱਗ ਕੇ ਤੇ ਦਿਨੇ ਬਾਰਾਂ ਵਜੇ ਤੱਕ ਕੰਮ ਕਰੀਦਾ ਜੀ ਸਰ। ਮੁੜ ਕੇ ਸੁਬਾਹ ਚਾਰ, ਸ਼ਾਮ ਨੂੰ ਫੇਰ ਚਾਰ ਵਜੇ ਲੱਗੀ ਸਰ।
ਅੱਛਾ ਅੱਛਾ, ਇਹ ਤੁਸੀਂ ਦੇਖ ਸਕਦੇ ਹੋ ਇਹ ਛੋਟਾ ਬੱਚਾ ਵੀ ਇਹਨਾਂ ਦੇ ਨਾਲ ਇੱਥੇ ਲੱਗਾ ਹੋਇਆ ਔਰ ਇਹ ਕਹਿੰਦੇ ਨੇ ਕਿ ਸਾਨੂੰ ਕਿਸੇ ਪਾਰਟੀ ਤੋਂ ਕੋਈ ਉਮੀਦ ਨਹੀਂ ਗੀ।
ਹਾਂਜੀ ਸਰ।
ਆਪਾਂ ਉਹ ਬਾਈ ਤੋਂ ਪੁੱਛਦੇ ਹਾਂ। ਹਾਂ ਵੀਰੇ, ਆ ਵੋਟਾਂ ਪੈ ਰਹੀਆਂ ਨੇ, ਹੁਣ ਵੋਟਾਂ ਆ ਗਈਆਂ ਨੇ, ਤੇ ਕਿਹੜੀ ਪਾਰਟੀ ਨੇ ਹੁਣ ਤੱਕ ਤੁਹਾਡੀ ਜ਼ਿੰਦਗੀ ਸੁਧਾਰੀ ਹੈ?
ਕਿਸੇ ਨੇ ਨਹੀਂ ਜੀ।
ਅੱਛਾ
ਹਾਂਜੀ, ਹੁਣ ਤੱਕ ਲਾਰੇ ਹੀ ਲਾਉਂਦੇ ਆਏ ਆ ਜੀ ਸਾਰੇ।
ਅੱਛਾ, ਤੇ ਹੁਣ ਫਿਰ ਅੱਗੇ ਕਿਹੜੀ ਪਾਰਟੀ ਤੋਂ ਉਮੀਦਾਂ ਤੁਹਾਨੂੰ?
ਹਾਂਜੀ, ਉਮੀਦ ਕਿਸੇ ਤੋਂ ਨਹੀਂ ਆਈ।
ਕਿਸੇ ਤੋਂ ਉਮੀਦ ਨਹੀਂ ਗੀ?
ਹਾਂਜੀ, ਬਸ ਆਪਣੀ ਮਿਹਨਤ ਕਰ ਰਹੇ ਹਾਂ, ਖਾ ਰਹੇ ਹਾਂ।
ਅੱਛਾ ਅੱਛਾ, ਔਰ ਇਸ ਕੰਮ ਦੇ ਵਿੱਚ ਤੁਸੀਂ ਇੱਥੇ ਇੱਟਾਂ ਪਾਉਣੇ ਹੋ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਵੀਰੇ ਬਹੁਤ ਜ਼ਿਆਦਾ ਹੈ।
ਹੂੰ
ਮਿਹਨਤ ਸੁਬਾਹ ਇੱਕ ਵਜੇ ਤੋਂ ਲੈ ਕੇ ਤੇ ਬਾਰਾਂ ਵਜੇ ਤੱਕ ਲੱਗ ਜਾਈਦਾ, ਸ਼ਾਮ ਨੂੰ ਫਿਰ ਚਾਰ ਵਜੇ ਲੱਗਣਾ ਪੈਂਦਾ ਜੀ।
ਸਵੇਰ ਇੱਕ ਵਜੇ, ਮਤਲਬ ਰਾਤ ਇੱਕ ਵਜੇ, ਰਾਤ ਦੇ ਇੱਕ ਵਜੇ,
ਹਾਂਜੀ, ਰਾਤ ਦੇ ਇੱਕ ਵਜੇ ਤੋਂ ਲੈ ਕੇ।
ਰਾਤ ਦੇ ਇੱਕ ਵਜੇ ਤੋਂ ਕੰਮ ਸ਼ੁਰੂ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਤੁਸੀਂ ਦੇਖ ਸਕਦੇ ਹੋ ਜੀ, ਇਹ ਕਹਿੰਦੇ ਨੇ ਸਾਨੂੰ ਕਿਸੇ ਪਾਰਟੀ ਨੇ ਨਾ ਸਾਡੀ ਜ਼ਿੰਦਗੀ ਸੁਧਾਰੀ ਹੈ, ਨਾ ਕਿਸ ਤੋਂ ਉਮੀਦਾਂ ਨੇ। ਭੈਣ ਤੋਂ ਪੁੱਛਦੇ ਹਾਂ। ਭੈਣ ਜੀ ਇੱਕ ਮਿੰਟ ਸੁਣਿਓ ਗੱਲ, ਵੋਟਾਂ ਆ ਗਈਆਂ ਜੀ ਐਮਪੀ ਦੀਆਂ, ਤੇ ਕਿਹੜੀ ਪਾਰਟੀ ਤੋਂ ਉਮੀਦਾਂ ਨੇ ਤੁਹਾਨੂੰ?
ਕਿਸੇ ਤੋਂ ਨਹੀਂ ਭਾਈ ਸਾਹਿਬ।
ਕਿਉਂ ਨਹੀਂ ਉਮੀਦਾਂ ਜੀ?
ਕੁਛ ਉਹ ਕੀਤਾ ਹੀ ਨਹੀਂ ਕਿਸੇ ਨੇ ਵੀ ਭਾਈ ਸਾਹਿਬ ਅਜੇ ਤੱਕ।
ਅੱਛਾ, ਤੇ ਇਹ ਜਿਹੜੀ ਤੁਸੀਂ ਮਿਹਨਤ ਇੱਟਾਂ ਪਾਉਣ ਦੀ ਕਰਦੇ ਹੋ, ਇਹ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇਸ ਕੰਮ?
ਹਾਂਜੀ। ਬਹੁਤ ਜ਼ਿਆਦਾ ਮਿਹਨਤ ਹੈ ਵੀਰ ਜੀ, ਬਹੁਤ ਹੀ ਜ਼ਿਆਦਾ। ਰਾਤ ਦਿਨ ਇੱਕ ਹੋ ਜਾਂਦਾ ਸਾਡਾ ਇੱਥੇ।
ਅੱਛਾ, ਮਤਲਬ ਕਿੰਨੇ ਕੁ ਘੰਟੇ ਚੌਵੀ ਘੰਟਿਆਂ ਚੋਂ ਕੰਮ ਕਰਦੇ ਹੋ?
ਹਾਂਜੀ। ਬਸ ਵੇਖ ਲਓ ਵੀਰ ਜੀ, ਰਾਤ ਨੂੰ ਇੱਕ ਵਜੇ ਲੱਗ ਜਾਈਦਾ ਤੇ ਸਵੇਰ ਦੇ ਬਾਰਾਂ ਵੱਜ ਜਾਂਦੇ ਸਾਨੂੰ।
ਅੱਛਾ ਜੀ, ਔਰ ਇੰਨੀ ਮਿਹਨਤ ਕਰਕੇ ਫਿਰ ਕਿਹੋ ਜੀ ਜ਼ਿੰਦਗੀ ਹੈ? ਵਧੀਆ ਜ਼ਿੰਦਗੀ ਹੈ ਕਿ ਨਹੀਂ?
ਨਹੀਂ ਜੀ ਨਹੀਂ, ਵਧੀਆ ਨਹੀਂ ਜ਼ਿੰਦਗੀ।
ਕਿਹੋ ਜੀ ਜ਼ਿੰਦਗੀ ਹੈ?
ਬਸ ਮਾੜੀ ਮੋਟੀ ਆ, ਮਾੜੀ ਆ ਜ਼ਿੰਦਗੀ, ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਨੂੰ ਵੀ ਬਹੁਤ ਚੰਗੀ ਜ਼ਿੰਦਗੀ ਮਿਲ ਰਹੀ ਹੈ।
ਅੱਛਾ, ਤੇ ਸਰਕਾਰਾਂ ਤਾਂ ਸਾਰੀਆਂ ਕਹਿੰਦੀਆਂ ਨੇ ਵੀ ਅਸੀਂ ਗਰੀਬਾਂ ਦਾ ਬਹੁਤ ਸਵਾਰਿਆ, ਅਸੀਂ ਗਰੀਬਾਂ ਲਈ ਬਹੁਤ ਕੁਝ ਕਰਤਾ, ਮਤਲਬ ਕਿਸੇ ਨੇ ਨਹੀਂ ਕੁਝ ਕੀਤਾ?
ਹਾਂਜੀ। ਨਹੀਂ ਨਹੀਂ ਸਰ, ਬਿਲਕੁਲ ਨਹੀਂ, ਕਿਸੇ ਨੇ ਕੁਛ ਨਹੀਂ ਕੀਤਾ।
ਅੱਛਾ,
ਹਾਂਜੀ।
ਔਰ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ ਸਰਕਾਰਾਂ ਨੂੰ?
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਸੋਚੋ ਗਰੀਬਾਂ ਦਾ। ਆਉਣ ਵਾਲੀ ਪਾ ਕੋਈ ਸਰਕਾਰ ਸੋਚ ਲਵੇ, ਅੱਗੇ ਤਾਂ ਕਿਸੇ ਨੇ ਨਹੀਂ ਸੋਚਿਆ, ਚਲੋ ਨਹੀਂ ਸੋਚ ਲੈਣ।
ਭੈਣ ਜੀ, ਵੋਟਾਂ ਐਮਪੀ ਦੀਆਂ ਪੈ ਰਹੀਆਂ ਨੇ ਤੇ ਤੁਹਾਡਾ ਪਿੰਡ ਕਿਹੜੇ ਹਲਕੇ ਚ ਆਉਂਦਾ ਤੁਹਾਨੂੰ ਪਤਾ ਹੈ?
ਪਤਾ ਨਹੀਂ ਜੀ ਮੈਨੂੰ।
ਪਤਾ ਹੀ ਨਹੀਂ?
ਨਹੀਂ ਜੀ।
ਅੱਛਾ, ਵੋਟਾਂ 'ਚ ਤਾਂ ਥੋੜੇ ਦਿਨ ਰਹਿ ਗਏ ਨੇ ਤੇ ਤੁਹਾਨੂੰ ਪਤਾ ਕਿਹੜੇ ਕਿਹੜੇ ਐਮਪੀ ਉਮੀਦਵਾਰ ਤੁਹਾਡੇ ਹਲਕੇ 'ਚ ਖੜੇ ਨੇ?
ਨਹੀਂ ਵੀਰ ਜੀ, ਮੈਨੂੰ ਨਹੀਂ ਪਤਾ।
ਕਿਸੇ ਪਾਰਟੀ ਦੇ ਉਮੀਦਵਾਰ ਨਹੀਂ ਪਤਾ?
ਨਹੀਂ ਜੀ, ਬਿਲਕੁਲ ਨਹੀਂ।
ਤੁਸੀਂ ਦੇਖ ਸਕਦੇ ਹੋ, ਇਹ ਇੱਕ ਕੌੜਾ ਤੇ ਮੂੰਹ ਬੋਲਦਾ ਸੱਚ ਹੈ ਕਿ ਇਹਨਾਂ ਮਜ਼ਦੂਰ ਕਿਰਤੀਆਂ ਨੂੰ ਬਿਲਕੁਲ ਨਹੀਂ ਪਤਾ ਕਿ ਇਹ ਇਹਨਾਂ ਦਾ ਪਿੰਡ ਕਿਹੜੇ Lok Sabha ਹਲਕੇ 'ਚ ਪੈਂਦਾ ਤੇ ਕਿਹੜਾ ਕਿਹੜਾ ਇੱਥੇ ਉਮੀਦਵਾਰ ਖੜਾ ਹੋਇਆ। ਆਪਾਂ ਇਹ ਤੋਂ ਪੁੱਛਦੇ ਹਾਂ। ਹਾਂ ਵੀਰ, ਕਿਹੜੇ ਹਲਕੇ 'ਚ ਤੁਹਾਡਾ ਪਿੰਡ ਪੈਂਦਾ ਪਤਾ?
ਨਹੀਂ ਜੀ।
ਪਤਾ ਨਹੀਂ। ਇਹ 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 ਪਤਾ ਵੀ ਕਿਹੜੇ ਕਿਹੜੇ ਉਮੀਦਵਾਰ ਖੜੇ ਹੋਏ ਨੇ ਐਮਪੀ?
ਨਹੀਂ ਜੀ।
ਨਹੀਂ ਪਤਾ?
ਨਹੀਂ ਵੀਰੇ।
ਕਿਉਂ ਨਹੀਂ ਪਤਾ ਯਾਰ?
ਵੀਰੇ, ਇੱਥੇ ਕੋਈ ਆਉਂਦਾ ਹੀ ਨਹੀਂ, ਨਾ ਸਾਨੂੰ ਪਤਾ ਹੀ ਹੈ ਜੀ।
ਹੂੰ ਬਿਲਕੁਲ, ਇਹ ਸੱਚੀ ਗੱਲ ਹੈ। ਇਹ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਨੇ, ਇਹਨਾਂ ਕਿਰਤੀਆਂ ਨੂੰ, ਗਰੀਬਾਂ ਨੂੰ ਕੱਖ ਨਹੀਂ ਪਤਾ ਉਹਨਾਂ ਬਾਰੇ, ਨਾ ਇਹਨਾਂ ਨੂੰ ਰਾਜਨੀਤੀ ਬਾਰੇ ਕੋਈ ਦੱਸਿਆ ਗਿਆ, ਨਾ ਇਹਨਾਂ ਨੂੰ ਪਤਾ। ਇਸ ਕਰਕੇ ਇਹਨਾਂ ਲੋਕਾਂ ਲਈ ਕੋਈ ਰਾਜਨੀਤੀ ਇੱਥੇ ਨਹੀਂ, ਕਿਸੇ ਵੀ ਪਾਰਟੀ ਦੀਆਂ ਨੀਤੀਆਂ ਇਹਨਾਂ ਲੋਕਾਂ ਲਈ ਨਹੀਂ ਹੈਗੀਆਂ। ਜੇ ਕੋਈ ਇਹ ਕਵੇ ਕਿ ਅਸੀਂ ਆਟਾ ਦਿੱਤਾ, ਅਸੀਂ ਦਾਲ ਦਿੱਤੀ, ਅਸੀਂ ਫਲਾਣ ਕੀਤਾ, ਕਿਸੇ ਨੇ ਇਹਨਾਂ ਨੂੰ ਕੱਖ ਨਹੀਂ ਦਿੱਤਾ। ਇਹਨਾਂ ਦੀ ਕਿਰਤ ਦੇ ਨਾਲ ਹੀ ਆਟਾ ਬਣਦਾ, ਦਾਲ ਬਣਦੀ ਹੈ। ਇਹਨਾਂ ਮਜ਼ਦੂਰ ਲੋਕਾਂ ਦੀ ਕਿਰਤ ਨਾਲ ਹੀ ਦੇਸ਼ ਦੀ ਹਰ ਚੀਜ਼ ਬਣਦੀ ਹੈ। ਇਹਨਾਂ ਦੀ ਕਿਰਤ ਤਾਂ ਸਾਰੇ ਖਾ ਰਹੇ ਨੇ, ਇਹਨਾਂ ਦੀਆਂ ਕਮਾਈਆਂ ਦੇ ਸਿਰ ਤੇ ਸਾਰੇ ਪਲਦੇ ਨੇ। ਜਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਤੇ ਮਹਿਲ ਇਹਨਾਂ ਮੰਤਰੀਆਂ ਨੇ, ਇਹਨਾਂ ਰਾਜਨੇਤਾਵਾਂ ਨੇ ਪਾਏ ਨੇ, ਉਹ ਇਹਨਾਂ ਕਿਰਤੀਆਂ ਦੇ ਹੱਥਾਂ ਨਾਲ ਬਣੀਆਂ ਇੱਟਾਂ ਤੇ ਹੋਰ ਜਿਹੜੇ ਮਜ਼ਦੂਰ ਨੇ ਉਹਨਾਂ ਦੇ ਹੱਥਾਂ ਨਾਲ ਬਣੇ ਉਹ ਮਕਾਨ ਨੇ। ਹਾਂ ਬੇਟਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਬੱਚੇ?
ਬਹੁਤ ਜ਼ਿਆਦਾ।
ਅੱਛਾ, ਸਵੇਰ ਕਿੰਨੇ ਕੁ ਵਜੇ ਤੋਂ ਕਿੰਨੇ ਕੁ ਵਜੇ ਤੱਕ ਕੰਮ ਕਰਨਾ ਪੈਂਦਾ?
ਇੱਕ ਤੋਂ ਬਾਰਾਂ ਵਜੇ ਤੀਕ।
ਰਾਤ ਦੇ ਇੱਕ ਵਜੇ ਆ ਜਾਂਦੇ ਹੋ?
ਹਾਂਜੀ।
ਅੱਛਾ, ਰਾਤ ਦੇ ਇੱਕ ਵਜੇ ਕੰਮ ਲੱਗ ਜਾਂਦੇ ਹੋ ਤੇ ਫਿਰ ਸੌਂਦੇ ਕਿਹੜੇ ਟਾਈਮ ਹੋ?
ਹਾਂਜੀ। ਬਾਰਾਂ ਵਜੇ ਤੋਂ ਬਾਅਦ ਦੋ ਵਜੇ ਤੱਕ ਬਸ।
ਦੁਪਹਿਰੇ?
ਹਾਂਜੀ।
ਦੁਪਹਿਰੇ ਦੋ ਘੰਟੇ ਸੌਂਦੇ ਹੋ ਤੇ ਸਾਰੀ ਰਾਤ ਹੀ ਕੰਮ ਕਰਦੇ ਹੋ?
ਹਾਂਜੀ।
ਕਿੰਨੀ ਉਮਰ ਹੈ ਤੇਰੀ?
ਬਾਰਾਂ ਸਾਲ।
ਬਾਰਾਂ ਸਾਲ ਤੇਰੀ ਉਮਰ ਹੈ ਤੇ ਫਿਰ ਬਾਰਾਂ ਸਾਲ ਦੀ ਉਮਰ 'ਚ ਹੀ ਐਦਾਂ ਇੱਟਾਂ ਪਾਉਣੀਆਂ ਪੈਂਦੀਆਂ ਨੇ?
ਹਾਂਜੀ।
ਸਾਰਾ ਦਿਨ ਤੁਸੀਂ ਕੰਮ ਕਰਦੇ ਹੋ?
ਹਾਂਜੀ।
ਅਹ ਕਿੰਨੇ ਕੁ ਸਾਲਾਂ ਤੋਂ ਤੁਸੀਂ ਨਾਲ ਇੱਟਾਂ ਪਾ ਰਹੇ ਹੋ ਮਾਪਿਓ ਦੇ?
ਦੋ ਸਾਲਾਂ ਤੋਂ।
ਮਤਲਬ ਜਦੋਂ ਤੂੰ ਦਸ ਕੁ ਸਾਲ ਦਾ ਸੀ, ਉਦੋਂ ਤੋਂ ਇਦਾਂ ਤੂੰ ਮਾਪਿਓ ਦੇ ਨਾਲ ਮਜ਼ਦੂਰੀ ਕਰ ਰਿਹਾ?
ਹਾਂਜੀ।
ਤੁਸੀਂ ਦੇਖੋ, ਇਹ ਹੈ ਹਾਲਾਤ। ਸਰਕਾਰਾਂ ਨੇ ਬਹੁਤ ਟਾਰਾਂ ਮਾਰੀਆਂ ਵਿਕਾਸ ਦੀਆਂ, ਤਰੱਕੀ ਦੀਆਂ, ਵਿਸ਼ਵ ਗੁਰੂ ਬਣਾਤਾ, ਆਹ ਕਰਤਾ, ਉਹ ਕਰਤਾ। ਆਹ ਹਾਲਾਤ ਹੈ। ਅੱਠ ਅੱਠ ਨੌ ਨੌ ਸਾਲ ਦੇ ਬੱਚੇ ਆਪਣੇ ਮਾਪਿਓ ਦੇ ਨਾਲ ਮਜ਼ਦੂਰੀ ਕਰਦੇ ਨੇ, ਟੱਬਰ ਸਮੇਤ ਕੰਮ ਕਰਦੇ ਨੇ, ਜ਼ਿੰਦਗੀ ਦੇ ਪੱਲੇ ਕੁਝ ਨਹੀਂਗਾ। ਤੇ ਇਹ ਹਾਲਾਤ ਦੇਸ਼ ਦੀ ਸੱਤਰ ਪਝੱਤਰ ਫੀਸਦੀ ਆਬਾਦੀ ਦਾ ਹੈ। ਜਿਹਨੂੰ ਲੱਗਦਾ ਹੈ ਕਿ ਸਰਕਾਰਾਂ ਨੇ ਆਹ ਕਰਤਾ, ਉਹ ਕਰਤਾ, ਇੱਥੇ ਪਾਰਟੀਆਂ ਦੇ ਚਮਚੇ ਕੜਛੇ ਫਿਰਦੇ ਨੇ ਲੀਡਰਾਂ ਦੇ ਮਗਰ ਲੱਗੇ। ਕੋਈ ਕਹਿੰਦਾ ਆਏਗਾ ਤਾਂ ਮੋਦੀ ਹੀ, ਕੋਈ ਕਹੀ ਜਾਂਦਾ ਅ, ਅ, ਕਾਂਗਰਸ ਜਿੰਦਾਬਾਦ, ਕੋਈ ਅਕਾਲੀ ਦਲ ਜਿੰਦਾਬਾਦ, ਕੋਈ ਆਮ ਆਦਮੀ ਪਾਰਟੀ ਜਿੰਦਾਬਾਦ। ਤੁਹਾਡੀ ਜਿੰਦਾਬਾਦ, ਤੁਹਾਨੂੰ ਮੁਬਾਰਕ। ਆਹ ਅਸਲੀ ਜ਼ਿੰਦਗੀ ਲੋਕਾਂ ਦੀ, ਆਹ ਜ਼ਿੰਦਗੀ ਅਸਲੀ ਲੋਕਾਂ ਦੀ। ਸੌ ਚੋਂ ਸੱਤਰ ਪਰਿਵਾਰਾਂ ਦਾ ਆਹ ਹਾਲ ਆ। ਸਾਰਾ ਦਿਨ ਕੰਮ, ਸਾਰਾ ਦਿਨ ਕਿਰਤ ਤੇ ਜ਼ਿੰਦਗੀ ਮਾੜੀ। ਕਿਸੇ ਪਾਰਟੀ ਨੇ ਇੱਥੇ ਇਹੋ ਜਿਹਾ ਸਿਸਟਮ, ਇਹੋ ਜਿਹੀਆਂ ਨੀਤੀਆਂ ਨਹੀਂ ਬਣਾਈਆਂ ਜਿਹਦੇ ਨਾਲ ਆਮ ਕਿਰਤੀ ਦੀ ਜ਼ਿੰਦਗੀ ਸੁਧਰ ਸਕੇ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।